ਵਾਹਿਗੁਰੂ ਜੀ ਕੀ ਫਤਿਹ।
ਲਾਡੇ ਨੂੰ ਪਿਆਓ ਯਾਰ। ਆ ਪੀ ਲੈ। ਵੋਟਾਂ ਸਰਪੰਚਾਂ ਦੀਆਂ ਜਾਂਦੀਆਂ।
ਅੱਜ ਭਰਾ ਮੇਰਿਓ, ਆਪਾਂ ਨਾ ਜਿਹੜੀ ਇਹ ਸੰਗਤ ਆਈ ਸੀ ਨਾ, ਤੇ ਸੰਗਤ ਦਾ ਆਪਾਂ ਹੁਕਮ ਨਹੀਂ ਮੋੜ ਸਕਦੇ। ਪਿੰਡ ਦਾ ਕੰਮ ਸੀ, ਇੱਕ ਖਾਲਸੇ ਪੰਥ ਦਾ ਕੰਮ ਸੀ। ਇਹ ਕਰਕੇ ਭਰਾ ਮੇਰੇ, ਅੱਜ ਆਪਾਂ ਅਕਾਲੀ ਦਲ ਨੂੰ ਛੱਡ ਚੁੱਕੇ ਆ, ਠੀਕ ਆ। ਇਹਨਾਂ ਵੋਟਾਂ 'ਚ, ਆਉਣ ਵਾਲੀਆਂ ਵੋਟਾਂ ਦੇ ਵਿੱਚ ਜੇ ਅਕਾਲੀ ਦਲ ਦੇ ਨਾਲ ਰਵਾਂਗੇ, ਬਾਕੀ ਹੁਣ ਪੱਕੇ ਤੌਰ ਤੇ ਇਸ ਵੋਟਾਂ ਦੇ ਵਿੱਚ ਆਪਾਂ ਛੱਡ ਚੁੱਕੇ ਆ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਨਗਰ Kalsian Kalan ਦੀ ਸੰਗਤ ਨੂੰ ਬੇਨਤੀ ਹੈ ਕਿ ਸੰਗਤ ਜੀ, ਜਥੇਦਾਰ ਭਾਈ ਤਰਸੇਮ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸੰਗਤਾਂ ਦਾ ਆਇਆਂ ਦਾ ਮਾਣ ਨੂੰ ਵਧਾਇਆ ਹੈ। ਮਾਲਕ ਕਿਰਪਾ ਕਰੇ ਕਿ ਸੰਗਤ ਜੀ ਤਕੜੇ ਹੋ ਕੇ।
ਅੱਗੇ ਅੱਗੇ ਲੱਗੇ ਲੱਗਣ ਦੋ, ਅੱਗੇ ਲੱਗ ਲੈਣ ਦੋ।
ਖਾਲਸਾ ਨੂੰ ਪਾ ਕੇ ਚੜ੍ਹਦੀ ਕਲਾ ਦਾ ਸਾਥ ਦਿਓ ਤੇ ਚੜ੍ਹਦੀ ਕਲਾ ਦਾ ਸਬੂਤ ਦੇ ਕੇ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਜਿਤਾਓ। ਮੈਂ ਭਰਾਵਾਂ ਨੂੰ ਬੇਨਤੀ ਕਰਾਂ, ਮਾਤਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਹੱਥ ਜੋੜ ਕੇ ਬੇਨਤੀ ਹੈ।
ਅੱਗੇ ਲੱਗ ਲੈਣ ਦੋ ਰੇਹੜੀ।
ਤੁਹਾਡੇ ਚਰਨਾਂ 'ਚ ਸੀਸ ਰੱਖ ਕੇ ਬੇਨਤੀ ਹੈ ਕਿ ਤੁਸੀਂ ਤਕੜੇ ਹੋ ਕੇ ਸਾਡਾ ਸਾਥ ਦੇਣਾ ਹੈ ਤੇ ਇੱਕ ਇੱਕ ਵੋਟ ਜਿਹੜੀ ਉਹ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਪਾਉਣੀ ਹੈ। ਜਾਗਦੀ ਜ਼ਮੀਰ ਵਾਲੇ ਲੋਕ ਹੋ ਤੁਸੀਂ, ਤੁਸੀਂ ਕੌਮ ਦੇ ਵਾਰਸ ਹੋ, ਚੜ੍ਹਦੀ ਕਲਾ ਦਾ ਸਬੂਤ ਦੇਣਾ ਹੈ। ਤੁਸੀਂ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਉਹਦੇ ਵਾਰਸ ਹੋ। ਤੁਸੀਂ ਯੋਧੇ ਹੋ, ਸੁੱਖਾ ਸਿੰਘ, ਮਹਿਤਾਬ ਸਿੰਘ ਦੇ ਵਾਰਸ ਹੋ। ਤੁਸੀਂ ਉਸ ਕੌਮ ਦੇ ਵਾਰਸ ਹੋ ਜਿਸ ਕੌਮ ਨੇ ਬਹੁਤ ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ ਹੈ। ਹਿੰਦੂਆਂ ਦੀ ਰੱਖਿਆ ਵਾਸਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦਿੱਲੀ ਚਾਂਦਨੀ ਚੌਕ ਵਿੱਚ ਭੇਜ ਕੇ, ਸੀਸ ਦੇ ਕੇ ਹਿੰਦੂਆਂ ਦੇ ਜਨੇਊ ਦੀ ਰੱਖਿਆ ਕੀਤੀ ਹੈ। ਤੁਸੀਂ ਉਸ ਕੌਮ ਦੇ ਵਾਰਸ ਹੋ। ਜਿਹੜੀਆਂ ਕੌਮਾਂ ਕਿਤੇ ਹੜ੍ਹ ਆ ਜਾਵੇ ਤੇ ਲੰਗਰ ਲਾਉਂਦੀਆਂ ਨੇ, ਜਿਹੜੀਆਂ ਕੌਮਾਂ ਕਿਤੇ ਵੀ ਕੋਈ ਮੌਕਾ ਬਣ ਜਾਵੇ ਤੇ ਉਹ ਲੰਗਰ ਲਾ ਕੇ ਚੜ੍ਹਦੀ ਕਲਾ ਦਾ ਸਬੂਤ ਦਿੰਦੀਆਂ ਨੇ। ਤੁਸੀਂ ਉਸ ਕੌਮ ਦੇ ਵਾਰਸ ਹੋ, ਕੌਮ ਦੇ ਵਾਰਸ ਹੋ, ਚੜ੍ਹਦੀ ਕਲਾ ਦਾ ਸਬੂਤ ਦਿਓ ਤੇ ਇੱਕ ਇੱਕ ਵੋਟ ਜਿਹੜੀ ਆ ਉਹ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਪਾਇਓ। ਇਹ ਜਿੰਨੇ ਵੀ ਮੇਰੇ ਵੀਰ ਵੋਟਾਂ ਮੰਗਣ ਆਉਂਦੇ ਆ, ਅਕਾਲੀ ਦਲ ਵਾਲੇ, ਕਾਂਗਰਸ ਵਾਲੇ, ਭਾਜਪਾ ਵਾਲੇ ਤੇ ਆਮ ਵਾਲਿਆਂ ਦੀ ਗੱਡੀ ਹੁਣੇ ਲੰਘ ਗਈ ਹੈ। ਉਹਨਾਂ ਨੂੰ ਬੇਨਤੀ ਕਰਿਓ ਕਿ ਐਤਕੀਂ ਤੁਸੀਂ
ਲੰਘ ਲੈ, ਲੰਘ ਲੈਣ ਦੋ।
ਜਿਹੜਾ ਤੁਹਾਡੇ ਤੋਂ ਵੋਟ ਮੰਗਣ ਆਉਂਦਾ ਏ, ਉਹਨੂੰ ਇਹੋ ਬੇਨਤੀ ਕਰਨੀ ਆ ਕਿ ਇੱਕ ਇੱਕ ਵੋਟ ਜਿਹੜੀ ਆ ਸਾਡੀ ਜਿਹੜੀ ਆ ਅੰਮ੍ਰਿਤਪਾਲ ਖਾਲਸਾ ਨੂੰ ਪੈਣੀ ਚਾਹੀਦੀ ਆ। ਚੜ੍ਹਦੀ ਕਲਾ ਦਾ ਸਬੂਤ ਦਿਓ ਵੀਰੋ, ਤੁਸੀਂ ਜਾਗਦੀ ਜ਼ਮੀਰ ਵਾਲੇ ਯੋਧੇ ਹੋ, ਤੁਸੀਂ ਕੌਮ ਦੇ ਵਾਰਸ ਹੋ। ਤੇ ਪੁੱਤਰੋ, ਚੜ੍ਹਦੀ ਕਲਾ ਨਾਲ ਇੱਕ ਇੱਕ ਵੋਟ ਜਿਹੜੀ ਆ, ਮਾਤਾਵਾਂ ਤੇ ਭੈਣਾਂ ਨੂੰ ਬੇਨਤੀ ਆ, ਮੇਰੇ ਵੀਰਾਂ ਨੂੰ ਬੇਨਤੀ ਆ, ਤੇ ਮੈਂ ਬੇਨਤੀ ਕਰਾਂ ਕਿ ਸਾਰਾ ਨਗਰ ਚੜ੍ਹਦੀ ਕਲਾ ਦਾ ਸਬੂਤ ਦਿਓ ਤੇ ਚੜ੍ਹਦੀ ਕਲਾ ਦੇ ਵਿੱਚ ਰਹੋ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੇ ਨਾਅਰੇ ਲਾਉਣੇ ਆਪਾਂ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ
ਜਿੰਦਾਬਾਦ, ਜਿੰਦਾਬਾਦ।
ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ
ਜਿੰਦਾਬਾਦ, ਜਿੰਦਾਬਾਦ।
ਪਾਲ ਸਿੰਘ ਜੀ ਖਾਲਸਾ
ਜਿੰਦਾਬਾਦ, ਜਿੰਦਾਬਾਦ।
ਮੈਂ ਸੰਗਤ ਨੂੰ ਬੇਨਤੀ ਕਰਾਂ ਕਿ ਸੰਗਤ ਜੀ, ਆਪਾਂ ਸਕੂਲ ਤੱਕ ਇਸ ਤਰ੍ਹਾਂ ਹੀ ਕਾਫਲਾ ਲੈ ਕੇ ਜਾਣਾ ਹੈ ਤੇ ਛੋਟੀਆਂ ਗਲੀਆਂ 'ਚ ਜਾਇਆ ਨਹੀਂ ਜਾਣਾ। ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ ਆ। ਆਵਾਜ਼ ਉਹਨਾਂ ਨੂੰ ਸੁਣ ਚੁੱਕੀ ਆ, ਆਵਾਜ਼ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚ ਚੁੱਕੀ ਆ। ਮਾਤਾਵਾਂ ਤੇ ਭੈਣਾਂ ਨੂੰ ਆਵਾਜ਼ਾਂ ਸੁਣ ਚੁੱਕੀਆਂ ਨੇ। ਮਾਤਾਵੋ ਤੇ ਭੈਣੋ, ਤੁਸੀਂ ਤਕੜੇ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਜਿਤਾਓ। ਇੱਕ ਇੱਕ ਵੋਟ ਪਾ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਚੜ੍ਹਦੀ ਕਲਾ ਦਾ ਸਬੂਤ ਦਿਓ ਤੇ ਅੱਗੇ ਲਿਆਓ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਤੁਹਾਡੇ ਚਰਨਾਂ 'ਚ ਸ਼ੀਸ਼ ਰੱਖ ਕੇ ਬੇਨਤੀ ਕਰਦਾ ਹਾਂ ਕਿ ਤੁਸੀਂ ਯੋਧੇ ਹੋ, ਤੁਸੀਂ ਉਸ ਕੌਮ ਦੇ ਵਾਰਸ ਹੋ ਜਿਨ੍ਹਾਂ ਦਾ ਵਾਰਸ ਬਾਬਾ ਸੁੱਖਾ ਸਿੰਘ, ਬਾਬਾ ਮਤਾਬ ਸਿੰਘ ਹੋਏ ਨੇ। ਉਹਨਾਂ ਦੇ ਕੌਮ ਦੇ ਵਾਰਸ।
ਨਾਅਰੇ ਬੜੀ ਬੁਲੰਦ ਆਵਾਜ਼ ਦੇ ਵਿੱਚ ਲਾਉਣੇ ਆ, ਸਾਰਿਆਂ ਨੇ ਇੱਕ ਸਾਥ ਬੋਲਣਾ ਹੈ। ਭਾਈ ਅੰਮ੍ਰਿਤਪਾਲ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭਾਈ ਅੰਮ੍ਰਿਤਪਾਲ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭਾਈ ਅੰਮ੍ਰਿਤਪਾਲ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭਾਈ ਅੰਮ੍ਰਿਤਪਾਲ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੰਗਤ ਜੀ, ਰਸਤਾ ਦੇ ਦਿਓ, ਰਸਤਾ। ਆਪਾਂ ਸੰਗਤ ਨੂੰ ਰੋਕਣਾ ਨਹੀਂ, ਆਉਣ ਜਾਣ ਵਾਲੇ ਸਿੰਘਾਂ ਨੂੰ ਸਾਥ ਦੇਣਾ ਹੈ। ਰਸਤਾ ਦੇ ਦਿਓ, ਮੇਰੇ ਵੀਰਾਂ ਨੂੰ ਬੇਨਤੀ ਆ।
ਉਹਨਾਂ ਨੂੰ ਪਾਸੇ ਕਰਨਾ ਹੈ।
ਆਪਾਂ ਤਕੜੇ ਹੋ ਕੇ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਜਿਤਾਉਣਾ ਹੈ। ਆਪਾਂ ਸਾਥ ਦੇਣਾ ਹੈ, ਇੱਕ ਇੱਕ ਵੋਟ ਪਾ ਕੇ ਚੜ੍ਹਦੀ ਕਲਾ ਦਾ ਸਬੂਤ ਦੇਣਾ ਹੈ। ਮੈਂ ਬੇਨਤੀ ਕਰਾਂ ਭਰਾਓ, ਜੋ ਦਿਓ ਤਕੜੇ ਹੋ ਜੋ ਮਾਤਾਵੋ ਤੇ ਭੈਣੋ, ਤੁਹਾਡੇ ਚਰਨਾਂ 'ਚ ਸੀਸ ਰੱਖ ਕੇ ਬੇਨਤੀ ਕਰਦੇ ਆ, ਤੁਹਾਨੂੰ ਹੱਥ ਜੋੜਦੇ ਆ ਕਿ ਸਾਡੀ ਪੱਗ ਤੁਸੀਂ ਸਾਡੇ ਸਿਰ ਤੇ ਰੱਖਣੀ ਆ। ਮਾਤਾਵੋ ਤੇ ਭੈਣੋ, ਸਾਡੀਓ ਧੀਓ, ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਇੱਕ ਇੱਕ ਵੋਟ ਪਾ ਕੇ ਸਾਡੀ ਪੱਗ ਸਾਡੇ ਸਿਰ ਤੇ ਰੱਖਣੀ ਆ। ਸਾਡੇ ਸਿੱਖ ਕੌਮ ਦਾ ਹੀਰਾ ਜਿਹੜਾ ਉਹ ਆਪਾਂ ਬਾਹਰ ਲਿਆਉਣਾ ਹੈ ਤੇ ਤਕੜੇ ਹੋ ਕੇ ਸਾਥ ਦੇਣਾ ਹੈ ਨਗਰ ਨੂੰ। ਕੋਈ ਵੀ ਵੋਟ ਜਿਹੜੀ ਉਹ ਪਾਸੇ ਨਾ ਪਵੇ। ਪੂਨਮ ਸਿੰਘ ਜੀ ਫੌਜੀ ਦੇ ਪਰਿਵਾਰ ਨੂੰ ਵੀ ਬੇਨਤੀ ਹੈ ਕਿ ਚੜ੍ਹਦੀ ਕਲਾ ਦਾ ਸਾਥ ਦਿਓ। ਫੌਜੀ ਸਾਹਿਬ ਹੈਗੇ ਆ ਤੇ ਜ਼ਰੂਰ ਬਾਹਰ ਆਣ ਕੇ ਦਰਸ਼ਨ ਦੇਣ। ਮੈਂ ਬੇਨਤੀ ਕਰਦਾ ਸਾਰੇ ਨਗਰ ਅੱਗੇ। ਮੈਂ ਬੇਨਤੀ ਕਰਾਂ, ਦੇਖੋ ਆਪਣੇ ਨਗਰ ਦਾ ਮਾਹੌਲ, ਕੱਲ ਮੱਖੀ ਅਸੀਂ ਗੇੜਾ ਲਾਇਆ ਹੈ, ਚੜ੍ਹਦੀ ਕਲਾ ਰਹੀ ਆ। ਮੱਖੀ ਦੇ ਵਿੱਚ, ਹਰਗਿੰਦਪੁਰੇ ਦੇ ਵਿੱਚ ਲੋਕ ਜਿਹੜੇ ਆ ਭਾਈ ਅਮ੍ਰਿਤਪਾਲ ਨੂੰ ਚਾਹੁੰਦੇ ਆ, ਇੰਨਾ ਚਾਹੁੰਦੇ ਆ, ਮੇਰੇ ਖਿਆਲ ਆ ਤਿੰਨ ਚਾਰ ਜਗ੍ਹਾ ਦੇ ਉੱਤੇ ਜਲ ਪਾਣੀ ਮਿਲਿਆ ਹੈ। ਬੜੀ ਕਿਰਪਾ ਹੈ। ਹਰ ਘਰ ਜਿਹੜਾ ਹੈ ਬੂਹੇ ਦੇ ਵਿੱਚ ਖਲੋ ਕੇ, ਦਰਵਾਜ਼ੇ ਦੇ ਖਲੋ ਕੇ ਮਾਤਾਵਾਂ ਤੇ ਭੈਣਾਂ ਨਾਲੇ ਸੀਸ ਝੁਕਾਉਂਦੀਆਂ ਨੇ ਤੇ ਨਾਲੇ ਵੋਟਾਂ ਦੀ ਹਾਂ ਕਰਦੀਆਂ। ਮੈਂ ਵੇਖਿਆ ਏ ਹਰਗਿੰਦਪੁਰੇ ਵਾਲਿਆਂ ਨੇ, ਮਾਤਾਵਾਂ ਤੇ ਭੈਣਾਂ ਨੇ ਗੇਟਾਂ ਤੇ ਖੜ ਕੇ ਨਾਲੇ ਸਤਿਕਾਰ ਕੀਤਾ ਏ ਖਾਲਸੇ ਦਾ ਤੇ ਨਾਲੇ ਵੋਟਾਂ ਦੀ ਹਾਂ ਕੀਤੀ ਆ। ਆਪ ਚੱਲ ਕੇ ਦਰਵਾਜ਼ੇ ਚੋਂ ਬਾਹਰ ਆ ਕੇ ਦਰਵਾਜ਼ੇ ਦੇ ਅੱਗੇ ਖੜ ਕੇ ਮਾਤਾਵਾਂ ਭੈਣਾਂ ਨੇ ਹਾਜ਼ਰੀ ਲਵਾਈ ਆ। ਬੜੀ ਚੜ੍ਹਦੀ ਕਲਾ ਦਾ ਸਬੂਤ ਦਿੱਤਾ ਹੈ। ਮੈਂ ਮਾਤਾਵਾਂ ਤੇ ਭੈਣਾਂ ਨੂੰ ਬੇਨਤੀ ਕਰਦਾ ਇਸੇ ਤਰ੍ਹਾਂ ਹੀ ਨਗਰ ਕਲਸੀਆਂ ਕਲਾਂ ਵਾਲੀਆਂ ਮਾਤਾਵਾਂ ਤੇ ਭੈਣਾਂ ਤਕੜੇ ਹੋ ਕੇ ਚੜ੍ਹਦੀ ਕਲਾ ਦਾ ਸਬੂਤ ਦਿਓ। ਇੱਕ ਇੱਕ ਵੋਟ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਪਾਉਣੀ ਆ ਤੇ ਆਪਾਂ ਤਕੜੇ ਹੋ ਕੇ ਜਿਤਾਉਣਾ ਹੈ। ਭਰਾਓ, ਇਹ ਤੁਹਾਡੀ ਅੱਜ ਕੌਮ ਦੀ ਘੜੀ ਆ, ਅਣਖ ਦੀ ਘੜੀ ਆ, ਗੈਰਤ ਦੀ ਘੜੀ ਆ। ਤੁਸੀਂ ਜਾਗਦੀ ਜ਼ਮੀਰ ਵਾਲੇ ਲੋਕ ਹੋ, ਤੁਸੀਂ ਉਹ ਲੋਕ ਹੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੰਮ੍ਰਿਤਪਾਲ ਸਿੰਘ ਜੀ ਖਾਲਸਾ
ਜਿੰਦਾਬਾਦ।
ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ
ਜਿੰਦਾਬਾਦ।
ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ
ਜਿੰਦਾਬਾਦ।
ਮੇਰੀਓ ਮਾਤਾਵਾਂ ਤੇ ਭੈਣੋ, ਬਜ਼ੁਰਗੋ, ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਨ ਆਏ ਆ, ਅੱਜ ਦੀ ਜਿਹੜੀ ਵੋਟ ਆ ਉਹ ਤੁਹਾਡੀ ਕੌਮ ਨੂੰ ਜਾਣੀ ਆ, ਤੁਹਾਡੇ ਕੌਮ ਦੇ ਹੀਰੇ ਨੂੰ ਜਾਣੀ ਆ। ਤੁਸੀਂ ਕੌਮ ਦਾ ਹੀਰਾ ਬਾਹਰ ਲਿਆਉਣਾ ਹੈ। ਬਾਕੀ ਸਾਰੀਆਂ ਪਾਰਟੀਆਂ ਨੂੰ ਹੱਥ ਜੋੜੋ ਵੀ ਐਰਕੀ ਸਾਨੂੰ ਤੁਸੀਂ ਵੋਟਾਂ ਪਾਓ। ਜਿਹੜਾ ਤੁਹਾਡੇ ਤੋਂ ਵੋਟ ਮੰਗਣ ਵਾਸਤੇ ਆਉਂਦਾ ਏ, ਉਹਨੂੰ ਬੇਨਤੀ ਕਰੋ ਕਿ ਤੁਸੀਂ ਸਾਨੂੰ ਵੋਟ ਪਾਓ। ਤੁਸੀਂ ਹਰ ਵਾਰੀ ਵੋਟ ਪਾਉਂਦੇ ਜੇ, ਐਰਕੀ ਸਾਨੂੰ ਵੋਟਾਂ ਪਾ ਕੇ ਤਕੜੇ ਹੋ ਕੇ ਇੱਕ ਇੱਕ ਵੋਟ ਤੇ ਚੜ੍ਹਦੀ ਕਲਾ ਦਾ ਸਬੂਤ ਦਿਓ ਭਰਾਓ। ਨਗਰ ਕਲਸੀਆਂ ਕਲਾਂ ਵਾਲਿਓ, ਮਾਤਾਵੋ ਤੇ ਭੈਣੋ, ਮੈਂ ਬੇਨਤੀ ਕਰਾਂ।
ਸਾਰੇ ਨਗਰ ਨੂੰ ਬੇਨਤੀ ਹੈ ਕਿ ਨਗਰ ਵਾਲਿਓ, ਚੜ੍ਹਦੀ ਕਲਾ ਦਾ ਸਾਥ ਦੇ ਕੇ ਇੱਕ ਇੱਕ ਵੋਟ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਪਾ ਕੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦਾ ਸਾਥ ਦਿਓ। ਤੁਸੀਂ ਕੌਮ ਦਾ ਸਾਥ ਦੇਣਾ ਹੈ, ਅੱਜ ਚੜ੍ਹਦੀ ਕਲਾ ਦਾ ਸਾਥ ਦੇਣਾ ਹੈ। ਇਸ ਕੌਮ ਦਾ ਹੀਰਾ ਜਿਹੜਾ ਹੈ ਉਹ ਅੰਦਰ ਆ, ਉਹਨੂੰ ਆਪਾਂ ਬਾਹਰ ਲਿਆਉਣਾ ਹੈ। ਜਥੇਦਾਰ ਜੀ, ਐ ਨਾ ਕਰ ਲਈਏ।
ਮੈਂ ਅਕਾਲੀ ਦਲ ਨੂੰ ਛੱਡ ਸਕਦਾ ਤੇ ਹੋਰ ਕਿਉਂ ਨਹੀਂ ਲੋਕੀ ਪਾਰਟੀਆਂ ਛੱਡ ਸਕਦੇ? ਮੈਂ ਪੱਕਾ ਰਿਸ਼ਤੇਦਾਰ ਵਿਰਸਾ ਸਿੰਘ ਵਲਟੋਹਾ ਦਾ ਹਾਂ। ਤੇ ਭਰਾ ਮੇਰਿਓ,
ਵੇਖੋ, ਯੋਧਾ ਜਿਹੜਾ ਅਕਾਲੀ ਦਲ ਨੂੰ ਛੱਡ ਕੇ ਆਇਆ ਹੈ, ਰਿਸ਼ਤੇਦਾਰ ਹੁੰਦੇ ਆ, ਰਿਸ਼ਤੇਦਾਰ ਛੱਡ ਕੇ ਵਿਰਸਾ ਸਿੰਘ ਦਾ ਭਾਣਜਾ ਜਿਹੜਾ ਹੈ ਭਾਈ ਅਮ੍ਰਿਤਪਾਲ ਦੀਆਂ ਪੋਸਟਾਂ ਪਾ ਰਿਹਾ। ਵਿਰਸਾ ਸਿੰਘ ਦਾ ਭਾਣਜਾ ਆਪਣੇ ਨਗਰ ਦਾ ਹੈ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਉਹ ਬਾਕੀ ਜਿਹੜੇ ਮੇਰੇ ਭਰਾ ਰਹਿ ਗਏ, ਉਹ ਵੀ ਆ ਜਾਓ ਮਿੰਟੋ ਮਿੰਟੀ। ਆ ਵੇਖ ਲਓ, ਮੈਂ ਤੇ ਆ ਗਿਆ, ਭਰਾ ਮੇਰੇ ਆ ਜਾਓ। ਕੋਈ ਪਾਰਟੀ ਬਾਜੀ ਨਹੀਂ, ਅੱਡਾ ਕਾਂਗਰਸੀ ਬੰਦੇ ਪੱਕੇ ਆ ਗਏ ਆ, ਅਸੀਂ ਅਕਾਲੀ ਦਲ ਦੇ ਆ ਗਏ ਆ, ਝਾੜੂ ਵਾਲੇ ਆ। ਵੇਖੋ ਲਖਵਿੰਦਰ ਫੌਜੀ, ਲਖਵਿੰਦਰ ਡਾਕਟਰ, ਮਨਜਿੰਦਰ ਸਿੰਘ ਜਿਹੜਾ ਪ੍ਰਧਾਨ ਵੀ ਰਹਿ ਚੁੱਕਾ ਵਾ, ਉਹ ਵੀ ਅਸਤੀਫਾ ਦੇ ਕੇ ਆ ਗਿਆ ਹੈ। ਤੇ ਮੇਰੇ ਵੀਰ ਜਿਹੜਾ ਕੋਈ ਰਹਿ ਗਿਆ ਭੈਣ ਭਰਾ ਨਾਲ ਤੁਰੋ ਤੇ ਪੰਥ ਦੀ ਏਕਤਾ ਦਾ ਸਬੂਤ ਦਿਓ। ਕੱਲ੍ਹ ਨੂੰ ਉਹਨਾਂ ਦੇ ਜਿਹਨੂੰ ਮਰਜ਼ੀ ਚੁੱਕ ਕੇ ਅੰਦਰ ਮਾਰਿਆ ਕਰਨਗੇ ਤੇ ਵਾਰੀ ਸਾਰਿਆਂ ਦੀ ਆਉਣੀ ਜੇ।
ਆਹਾ ਆਹਾ।
ਉਹ ਆਵਾਜ਼ ਘੱਟ, ਆਵਾਜ਼ ਖੋਲੋ ਮਾੜੀ ਹੁਣ।
ਬੋਲੇ ਸੋ ਨਿਹਾਲ। ਦੇਖੋ, ਯੋਧੇ ਨੇ ਆਪੇ ਗੱਲਾਂ ਦੱਸ ਦਿੱਤੀਆਂ ਤੁਹਾਨੂੰ, ਕੋਈ ਅਕਾਲੀ ਦਲ ਵਾਲਾ, ਕੋਈ ਕਾਂਗਰਸ ਵਾਲਾ, ਕੋਈ ਆਪ ਵਾਲਾ ਨਹੀਂ। ਇੱਥੇ ਸਿਰਫ ਕੌਮ ਦਾ ਸਵਾਲ ਆ, ਇੱਥੇ ਕੌਮ ਦੇ ਹੀਰੇ ਦਾ ਸਵਾਲ ਆ। ਹੀਰਾ ਤਾਂ ਉਸ ਹੀਰੇ ਨੂੰ ਆਪਾਂ ਪੈਦਾ ਕਰਨਾ ਹੈ। ਮੈਂ ਵੀਰਾਂ ਨੂੰ ਬੇਨਤੀ ਕਰਦਾ, ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਸਿਰ ਰੱਖ ਕੇ ਬੇਨਤੀ ਕਰਦਾ ਭਰਾਓ ਕਿ ਐਤਕੀਂ ਸਾਡੀ ਮੰਨਿਓ, ਤਕੜੇ ਹੋ ਕੇ ਇੱਕ ਇੱਕ ਵੋਟ ਜਿਹੜੀ ਆ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਪਾਇਓ। ਮੈਂ ਬੇਨਤੀ ਇਸ ਕਰਕੇ ਕਰਦਾ ਏ, ਇਹ ਕੌਮ ਦੀ ਵੋਟ ਆ, ਇਹ ਕੌਮ ਨੂੰ ਵੋਟ ਜਾਣੀ ਆ।
ਓਏ ਆ ਜਾਓ, ਆ ਜਾਓ ਵੀਰ ਮੇਰੇ, ਆ ਜਾਓ।
ਮੇਰੇ ਵੀਰ ਜਿਹੜੇ ਆ ਸਕਦੇ ਜ਼ਰੂਰ ਹਾਜ਼ਰੀ ਲਵਾਓ, ਚੜ੍ਹਦੀ ਕਲਾ ਦਾ ਸਾਥ ਦਿਓ। ਪਤਾ ਕੀ ਆ, 1 1 ਤੇ 2 11, ਤੇ ਅੱਜ ਵੇਖੋ ਕਾਫਲਾ ਤੁਰਿਆ ਏ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਵਾਸਤੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂ, ਤਕੜੇ ਹੋ ਕੇ ਇੱਕ ਇੱਕ ਵੋਟ ਜਿਹੜੀ ਆ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਪਾਉਣੀ ਆ, ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਤਾਉਣਾ ਹੈ।
ਚੱਲ ਯਾਰ, ਮੈਂ ਕਹਿੰਦਾ ਚੱਲ ਜਰਾ।
ਕਲਸੀਆਂ ਵਾਲਿਓ, ਇਕੱਠੇ ਹੋ ਕੇ ਇੱਕ ਹੋ ਜਾਓ। ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਵੋਟਾਂ ਪਾਓ, ਇੱਕ ਇੱਕ ਵੋਟ ਤੇ ਜਿਤਾਓ। ਮੈਂ ਬੇਨਤੀ ਕਰਾਂ, ਜਿਹੜਾ ਮੇਰਾ ਵੀਰ ਆਉਂਦਾ ਏ, ਉਹਨੂੰ ਹੱਥ ਜੋੜ ਕੇ ਬੇਨਤੀ ਕਰੋ ਕਿ ਤਕੜੇ ਹੋ ਕੇ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਵੋਟ ਪਾਉਣੀ ਹੈ। ਜਿਹੜਾ ਵੋਟਾਂ ਮੰਗਣ ਵਾਸਤੇ ਆਉਂਦਾ ਏ, ਉਹਨੂੰ ਹੱਥ ਜੋੜ ਦਿਓ, ਸਾਡੇ ਆਖੇ ਲੱਗੋ, ਐਤਕੀਂ ਸਾਨੂੰ ਵੋਟਾਂ ਪਾਓ। ਤਕੜੇ ਹੋ ਕੇ ਆਪਾਂ ਹਾਜ਼ਰੀ ਲਵਾਈਏ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਤਕੜੇ ਹੋ ਕੇ ਹਾਜ਼ਰੀ ਲਵਾ ਕੇ ਇੱਕ ਇੱਕ ਵੋਟ ਜਿਹੜੀ ਆ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਪਾ ਕੇ ਸਾਨੂੰ ਜਿਤਾ ਕੇ ਭੇਜੋ। ਭਾਈ ਅਮ੍ਰਿਤਪਾਲ ਸਿੰਘ ਜੀ ਉਹ ਯੋਧਾ ਹੈ ਜਿਹੜਾ ਕੌਮ ਦਾ ਹੀਰਾ ਹੈ, ਤਰਾਸ਼ਿਆ ਹੋਇਆ, ਉਹਨੂੰ ਆਪਾਂ ਇੱਕ ਇੱਕ ਵੋਟ ਪਾਉਣੀ ਆ। ਤੁਸੀਂ ਜਾਗਦੇ ਜ਼ਮੀਰਾਂ ਵਾਲੇ ਲੋਕ ਹੋ, ਚੜ੍ਹਦੀ ਕਲਾ ਦਾ ਸਾਥ ਦਿਓ। ਮੈਂ ਤੁਹਾਨੂੰ ਬੇਨਤੀ ਕਰਾਂ, ਇੱਕ ਇੱਕ ਵੋਟ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਪਾ ਕੇ ਸਾਨੂੰ ਜਿਤਾਓ। ਇੱਕ ਇੱਕ ਵੋਟ ਪਾ ਕੇ ਕੌਮ ਦੇ ਹੀਰੇ ਨੂੰ ਬਾਹਰ ਲਿਆਓ। ਮਾਤਾਵਾਂ ਤੇ ਭੈਣਾਂ ਤੇ ਵੀਰਾਂ ਅੱਗੇ ਬੇਨਤੀ ਆ, ਜਿੱਥੋਂ ਤੱਕ ਮੇਰੀ, ਆਪਣੇ ਬੱਚਿਆਂ ਨੂੰ ਅੰਮ੍ਰਿਤ ਛਕਾਉਂਦਾ ਰਿਹਾ ਏ, ਆਪਣੇ ਬੱਚਿਆਂ ਨੂੰ ਅੰਮ੍ਰਿਤਧਾਰੀ ਬਣਾਉਂਦਾ ਰਿਹਾ ਏ। ਮੈਂ ਨਗਰ ਅੱਗੇ ਬੇਨਤੀ ਕਰਦਾ ਏ, ਤੁਹਾਡੇ ਚਰਨਾਂ 'ਚ ਸੀਸ ਰੱਖ ਕੇ ਬੇਨਤੀ ਕਰਦਾ ਏ, ਸਾਡੀ ਪੱਗ ਤੁਸੀਂ ਸਾਡੇ ਸਿਰ ਤੇ ਰੱਖਣੀ ਆ। ਤਕੜੇ ਹੋ ਜਾਓ ਯੋਧਿਓ, ਇੱਕ ਇੱਕ ਵੋਟ ਜਿਹੜੀ ਆ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਪਾਇਓ ਤੇ ਪਰਿਵਾਰਾਂ 'ਚ ਦੱਸਿਓ ਸਾਡੀ ਕੌਮ ਦੀ ਵੋਟ ਏ, ਇੱਕ ਇੱਕ ਵੋਟ ਨੇ ਜਿਤਾਉਣਾ ਏ ਤੇ ਤਕੜੇ ਹੋ ਕੇ ਆਪਾਂ ਇੱਕ ਵਾਰੀ ਚੜ੍ਹਦੀ ਕਲਾ ਦਾ ਸਬੂਤ ਦੇਣਾ ਏ। ਨਗਰ ਦੇ ਵਿੱਚੋਂ ਘੱਟ ਤੋਂ ਘੱਟ 700-800 ਵੋਟ, 1000 ਵੋਟ ਦੀ ਲੀਡ ਹੋਣੀ ਚਾਹੀਦੀ ਆ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਏ ਕਿ ਸੰਗਤ ਜੀ ਤਕੜੇ ਹੋ ਕੇ ਇੱਕ ਇੱਕ ਵੋਟ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਪਾਇਓ। ਤਕੜੇ ਹੋ ਕੇ ਇੱਕ ਇੱਕ ਵੋਟ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਪਾਇਓ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ
ਜਿੰਦਾਬਾਦ, ਜਿੰਦਾਬਾਦ।
ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ
ਜਿੰਦਾਬਾਦ, ਜਿੰਦਾਬਾਦ।
ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ
ਜਿੰਦਾਬਾਦ, ਜਿੰਦਾਬਾਦ।
ਯੋਧੇ ਤਕੜੇ ਹੋ ਜਾਓ, ਤਕੜੇ ਹੋ ਕੇ ਮੈਦਾਨ ਵਿੱਚ ਤੁਹਾਡੇ ਚਰਨਾਂ 'ਚ ਸੀਸ ਰੱਖ ਕੇ ਬੇਨਤੀ ਕਰਦੇ ਆ, ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਤੁਸੀਂ ਇੱਕ ਇੱਕ ਵੋਟ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਪਾਉਣੀ ਆ। ਇੱਕ ਇੱਕ ਵੋਟ ਤੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਤਾਉਣਾ ਏ। ਯੋਧਿਓ, ਤੁਸੀਂ ਯੋਧੇ ਹੋ, ਚੜ੍ਹਦੀ ਕਲਾ ਦਾ ਸਬੂਤ ਦਿਓ, ਇਕੱਤਰ ਹੋ ਕੇ ਤੇ ਸਾਥ ਦਿਓ ਤੇ ਸਾਰੇ ਇਕੱਠੇ ਹੋ ਕੇ ਆਪਾਂ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਜਿਤਾਉਣਾ ਏ। ਨਗਰ kalsian kalan ਵਾਲਿਓ, ਤੁਸੀਂ ਇੰਨੀ ਵੋਟ ਵਧਾ ਦਿਓ, ਸਕੂਲ ਤੋਂ ਮੁੜਨਾ, ਸਕੂਲ ਤੱਕ ਜਾਣਾ ਆਪਾਂ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਅਮ੍ਰਿਤਪਾਲ ਸਿੰਘ ਖਾਲਸਾ
ਜਿੰਦਾਬਾਦ, ਜਿੰਦਾਬਾਦ।
ਭਾਈ ਅਮ੍ਰਿਤਪਾਲ ਸਿੰਘ ਖਾਲਸਾ
ਜਿੰਦਾਬਾਦ, ਜਿੰਦਾਬਾਦ।
ਜੋ ਜੋ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਦਾ ਸਬੂਤ ਆਪਾਂ ਵੋਟਾਂ ਵਾਲੇ ਦਿਨ ਦੇਣਾ ਹੈ। ਇੱਕ ਇੱਕ ਵੋਟ ਜਿਹੜੀ ਆ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਪਾਉਣੀ ਆ ਤੇ ਇੱਕ ਇੱਕ ਵੋਟ ਤੇ ਜਿਤਾ ਕੇ ਭੇਜਣਾ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਿੰਦਾਬਾਦ, ਜਿੰਦਾਬਾਦ। ਹੋਰ।
ਇਹ ਨੌਸ਼ਹਿਰੇ ਵਾਲੇ ਸਿੰਘ ਸੰਗਤ ਲੈ ਕੇ ਆਏ ਆ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ ਕਿ ਜੋ ਜੋ ਤੁਸੀਂ ਬੜੇ ਹੀਰੇ ਜੇ, ਜਿਹੜੇ ਕੌਮ ਲਈ ਟਾਈਮ ਕੱਢਦੇ ਜੇ, ਜਿਹੜੇ ਕੌਮ ਦੇ ਹੀਰੇ ਨੂੰ ਜਿਤਾਉਣ ਵਾਸਤੇ ਤਿਆਰੀ।
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਬਾਬੇ, ਆਪਣੇ ਮੋਟਰਸਾਈਕਲ ਦਾ ਪਲੱਗ ਕੱਢ ਲਿਆ, ਕਿਹੜੇ ਕੋਲ ਡਾਕਟਰ ਹੈ?
ਕੋਈ ਨਹੀਂ, ਕੋਈ ਨਹੀਂ।
ਕਿੰਨੇ ਲਾ ਲਿਆ?
ਉਹ ਲੱਗ ਜੂ, ਪੁਰਾਣੇ ਵਾਧੂ ਪਏ ਆਪਣੇ ਕੋਲ।
ਬ੍ਰੇਕ ਲਾ ਲਓ ਥੋੜ੍ਹੀ ਜਿਹੀ, ਪਿੱਛੇ ਆ ਕੇ ਫੋਟੋ ਲੈ ਕੇ ਵਰਲਡ ਚ ਭੇਜ ਦਿੱਤੀ। ਪੂਰੇ ਵਰਲਡ ਵਿੱਚ ਪਤਾ ਲੱਗ ਗਿਆ ਕਿ ਆਇਆ ਬਾਬਾ ਜੀ ਇੱਥੇ ਕਰ ਲਓ। ਮੈਂ ਮਾਤਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਦਾ ਹਾਂ ਕਿ ਘਰਾਂ 'ਚ ਨਹੀਂ ਪਹੁੰਚਿਆ ਜਾਣਾ, ਗਲੀਆਂ ਛੋਟੀਆਂ ਹੋਣ ਕਰਕੇ। ਇਸ ਕਰਕੇ ਤੁਸੀਂ ਆਵਾਜ਼ ਪਾਉਂਦੇ ਹੋ। ਤੁਸੀਂ ਕੌਮ ਦੇ ਹੀਰੇ ਹੋ, ਤੁਸੀਂ ਕਲਾਕਾਰ ਹੋ। ਦੱਬ ਲਓ, ਦੱਬ ਲਓ, ਦੱਬ ਲਓ। ਡਬਲ ਕਰ ਲਓ, ਟਰੈਕਟਰ ਮੋਹਰੇ ਕਰ ਲਓ, ਅੱਗੇ ਪਿੱਛੇ ਕਰਕੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ
ਜਿੰਦਾਬਾਦ, ਜਿੰਦਾਬਾਦ।
ਸਿੰਘ ਜੀ ਖਾਲਸਾ।
ਜਿੰਦਾਬਾਦ, ਜਿੰਦਾਬਾਦ।
ਅੰਮ੍ਰਿਤਪਾਲ ਸਿੰਘ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਅੰਮ੍ਰਿਤਪਾਲ ਸਿੰਘ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਸਾਰੇ ਨਗਰ ਨੂੰ ਬੇਨਤੀ ਹੈ, ਤਕੜੇ ਹੋ ਕੇ ਇੱਕ ਇੱਕ ਵੋਟ ਪਾਇਓ। ਮੈਂ ਵੀਰਾਂ ਨੂੰ ਬੇਨਤੀ ਕਰਾਂ ਕਿ ਅੱਗੇ ਆਪਾਂ ਘੁਮਾ ਕੇ ਲੈ ਆਈਏ, ਮੋੜ ਦਈਏ ਹੁਣ। ਵਾਪਸੀ ਗੁਰਦੁਆਰਾ ਸਾਹਿਬ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਵਾਪਸ ਗੁਰਦੁਆਰਾ ਸਾਹਿਬ ਜਾ ਕੇ ਜਲ ਪਾਣੀ ਛਕਣਾ ਹੈ। ਤੇ ਮੈਂ ਮਨਜਿੰਦਰ ਸਿੰਘ ਜੀ ਨੂੰ ਬੇਨਤੀ ਕਰਦਾ ਹਾਂ ਵੀ ਚਾਹ ਦਾ ਲੰਗਰ ਤਿਆਰ ਕਰ ਦਿਓ ਸੰਗਤਾਂ ਲਈ। ਬਾਬਾ ਜੀ ਨੂੰ ਬੇਨਤੀ ਕਰਦੇ, ਚਾਹ ਦਾ ਲੰਗਰ ਤਿਆਰ ਕਰੋ, ਆਪਾਂ ਚਾਹ ਪਾਣੀ ਪਿਆ ਕੇ ਭੇਜਣਾ ਹੈ ਸੰਗਤ ਨੂੰ। ਕਿਸੇ ਨੇ ਜਾਣਾ ਨਹੀਂਗਾ, ਸਾਰਿਆਂ ਨੇ ਇਕੱਤਰ ਹੋ ਕੇ ਉੱਥੇ ਬੈਠ ਕੇ ਜਲ ਪਾਣੀ ਛਕ ਕੇ ਫੇਰ ਜਾਣਾ।
ਆ ਜਾਓ, ਆ ਜਾਓ, ਆ ਜਾਓ। ਸਤਿ ਸ੍ਰੀ ਅਕਾਲ।
ਨਗਰ ਦੇ ਵੀਰੋ, ਤੁਹਾਨੂੰ ਬੇਨਤੀਆਂ ਕਰਦੇ ਆ।
ਨਹੀਂ, ਹੁਣ ਆਪਣੇ ਤੇ ਬਣਿਆ, ਉਹਨੇ ਲਿਆਂਦਾ ਨਾ ਕਿਸੇ ਦਾ।
ਕਲਸੀਆਂ ਕਲਾਂ ਵਾਲਿਓ, ਇੱਕ ਇੱਕ ਵੋਟ।